ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ, ਇੱਕ ਝੋਟੀ ਤੇ 3 ਗਾਵਾਂ, ਜਿਨ੍ਹਾਂ 'ਚ 2 ਗੱਭਣਾਂ ਵਾ ਤੇ 2 ਸੂਈਆਂ ਵਾ। ਗੱਭਣਾਂ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲੇ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ, ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
7508511814 ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਝੋਟੀ ਵੀ ਲੈਣੀ ਇੱਕ?
ਝੋਟੀ ਲੈਣ ਦੀ ਭਾਈ, ਛੋਟੇ ਛੋਟੇ ਆਪਣੇ ਭਾ ਆ।
ਅੱਛਾ, ਠੀਕ ਹੈ।
ਹਾਂਜੀ, ਬਿਲਕੁਲ ਜਾਇਜ ਰੇਟ। ਇਹ ਭਾਜੀ, ਹਾਂਜੀ, ਪਹਿਲਾ ਸੂਆ ਸੂਣੀ ਜੇ ਭਾਜੀ, ਦਿਨ 15 ਲੈ ਜੂਗੀ ਝੋਟੀ।
ਗੱਭਣ ਹੈ ਝੋਟੀ? ਪਹਿਲਾ ਸੂਆ ਸੂਣੀ ਆ।
ਦੰਦਾਂ 'ਚ ਭਾਈ ਚਾਰ ਦੰਦ ਦੇ ਮੂੰਹੋਂ।
ਬਾਕੀ ਦਿਨ ਪਹਿਲਾਂ ਪਸ਼ੂ ਕਈ ਵਾਰੀ ਦਿਨ ਵੱਧ ਘੱਟ ਵੀ ਲੈ ਜਾਂਦਾ ਵਾ।
ਹਾਂਜੀ। ਬਾਕੀ ਭਾਈ ਇਹਨਾਂ ਤਰੀਕ ਵਾਰ ਨਹੀਂ ਨਾ, ਇਹਨੇ 15 16 ਦਿਨ ਲੈ ਲਏ।
ਤੁਸੀਂ ਆਪਾਂ ਆਜੋ ਲੈ ਆਓ ਜੀ।
ਡਰਦੀ, ਬਾਕੀ ਥਣ ਤੁਹਾਨੂੰ ਖਾਦ ਬਹੁਤ ਚੰਗਾ ਲੱਗਾ ਜੀ।
ਬਾਕੀ ਚਲੋ ਝੋਟੀ ਸੋਹਣੀ ਆ। ਆ ਥਣ ਵੀ ਦੇਖ ਸਕਦੇ ਜੀ।
ਬਾਕੀ ਭਾਜੀ ਪੜੀ ਚੁੜੀ ਝੋਟੀ ਆ, ਸਾਂਭੀ ਸੁੰਭੀ ਚੰਗੀ ਹੈ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਜੀ।
ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਭਾਜੀ ਝੋਟੀ ਤਿਆਰ ਹੋਏ ਫਿਰ ਤੇ 80 ਦੀ ਵੇਚ ਦਈਦੀ ਜੋ, ਹੁਣ ਦੇ ਦਈਏ 70 ਦੀ ਭਾਜੀ।
ਹਾਂਜੀ, ਕਰ ਦੋ ਮਾਨਤਾ ਨਾ ਹੋਰ।
ਯੈਸ ਨੋ ਭਾਜੀ, 65,000 ਰੁਪਏ ਝੋਟੀ ਦੇ ਦਾਂਗੇ।
65,000 ਦੀ।
ਮੌਕੇ ਤੇ ਭਾਜੀ ਕੋਈ ਨਹੀਂ ਮਾਨਤਾਨ ਕਰੋ। ਬਾਕੀ ਭਾਜੀ ਵੱਡੀ ਝੋਟੀ ਕੋਈ ਸਾਂਭ ਲੇ ਬਾ 15 ਕੁ ਦਿਨ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਭਾਜੀ ਪਹਿਲਾ ਸੂਆ ਸੂਣੀ 10 ਕਿਲੋ ਚਵਾਈ ਜਾਊਗੀ।
ਠੀਕ ਹੈ ਜੀ।
ਹਾਂਜੀ, ਐ ਬਹੁਤਾ ਨਹੀਂ ਆਂਦੇ।
ਬਾਕੀ ਗੋਲ ਸਿੰਗ ਦੀ ਝੋਟੀ ਹੈ, ਸੋਹਣੀ ਝੋਟੀ ਹੈ।
ਹਾਂਜੀ। ਆ ਵੈੜ ਭਾਜੀ ਸੂਈ ਜੋ, ਵੱਛੀ ਤੇ ਮਗਰ ਜੋ, ਥਣ ਤੁਹਾਨੂੰ ਖਾ ਦੋ ਬਹੁਤ ਚੰਗਾ ਲੱਗਾ ਜੋ।
ਠੀਕ ਆ,
ਸੂਈ ਨੂੰ ਭਾਜੀ 12 13 ਦਿਨ ਹੋਏ ਜੋ। ਦੁੱਧ ਭਾਜੀ 9-10 ਕਿਲੋ, ਪਰ 8 ਕਿਲੋ ਐ ਕੰਡੇ ਵਾਲਾ, ਉਹ ਠੰਡਾ ਕਰਕੇ ਉਹ ਲੈ ਜੇ।
ਤੋਰ ਦੋ ਫਿਰ। ਥਣ ਤੇ ਦੇਖ ਸਕਦੇ ਆਪਾਂ ਲਾਗੇ ਤੋਂ।
ਬਾਕੀ ਭਾਜੀ ਇਹ ਥੱਲੇ ਜਿੱਥੇ ਮਰਜੀ ਇਹ ਥੱਲੇ ਬਹਿ ਜਾਓ, ਹੈਗੀ ਠੰਡੀ ਠੰਡੀ ਹੈ ਜਿੱਥੇ ਬੈਠੇ ਰਹੋ।
ਆਹ ਥਣ ਤੁਹਾਨੂੰ ਵਿਖਾ ਦਿਓ ਇਹਦਾ, ਚੰਗਾ ਲੱਗਾ ਜੀ। ਚਵਾ ਵੀ ਭਾਜੀ ਚੰਗਾ ਲੱਗਾ ਜੀ। ਇਹ ਭਾਜੀ ਪਸਮੀ ਜੀ, ਥਣ ਤੁਹਾਨੂੰ ਬਹੁਤ ਚੰਗਾ ਬਣਾਉਂਦੀ ਜੀ।
ਠੀਕ ਹੈ ਜੀ।
ਆ ਮਗਰ ਭਾਜੀ ਇਹਦੇ ਵੱਛੀ ਜਵਾਬ ਤੋਂ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਦੇ ਦਈਏ 25,000 ਦੀ,
ਕਰ ਦੋ 1000 2000 ਮਾਨੋ ਉਹਦਾ।
22,000 ਰੁਪਏ ਦੀ ਭਾਜੀ ਦੇ ਦਾਂਗੇ।
ਅੱਛਾ,
ਮੌਕੇ ਤੇ ਭਾਜੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਆਪ ਖਾਦਰ ਭਾਜੀ ਥਣ ਲੇਵਾ।
ਠੀਕ ਹੈ।
ਇਹ ਭਾਜੀ ਪਹਿਲਾ ਦੂਜਾ ਸੂਆ ਵੈੜ ਜੋ।
ਅੱਛਾ।
ਇਹ ਬੱਚਾ ਨਹੀਂ ਜੋ ਹੈ ਗਾਂ ਭਾਜੀ, ਇਹਨੂੰ ਬਣੀ ਨੂੰ ਮਹੀਨੇ ਤੋਂ ਬਾਹਰ ਦਿਨ ਹੋ ਗਏ ਜੋ। ਦੁੱਧ ਭਾਜੀ 7 ਕਿਲੋ ਤਿਆਰ ਜੇ ਥੱਲੇ।
ਅੱਛਾ, ਠੀਕ ਆ।
ਹਾਂਜੀ।
ਬਾਕੀ ਜਿਹੜੀਆਂ ਸੂਈਆਂ ਗਾਵਾਂ ਦੁੱਧ ਵਾਲੀਆਂ, ਉਹ ਤੁਸੀਂ ਚੋ ਕੇ ਖੜਦੀਆਂ ਆਪਣੀਆਂ। ਆਜੋ ਲੈ ਆਇਓ ਜੀ।
ਬਾਕੀ ਭਾਜੀ ਭਲੀ ਜੁੜੀ ਵੈੜ ਜੋ ਹੈਗੀ ਭਾਜੀ, ਇਦਾਂ ਠੰਡੀ ਸੀਲ ਜਿੱਥੇ ਮਰਜ਼ੀ ਥੱਲੇ ਬਹਿ ਜਾਓ ਆਪ।
ਇਹ ਵੀ ਠੰਡੀ ਧੀਰੀ ਆ। ਠੀਕ ਆ ਜੀ, ਅੱਜ ਲੈ ਆਓ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਜੋ। ਬਾਕੀ ਬਰੀਡ ਬਰੂਡ ਬਹੁਤ ਵੱਛੀ।
ਬਾਕੀ ਥਣ ਤੁਹਾਨੂੰ ਹੁਣੇ ਦਿਖਾ ਲੈਂਦੇ ਆ। ਕਰੀਏ ਪਿੱਛੇ ਹਵਾਨਾ ਇਹਦਾ ਦੇਖ ਸਕਦੇ ਜੀ। ਡਰਦੀ ਡਰਦੀ ਆ ਥੋੜਾ।
ਥੋੜਾ ਭਾਜੀ ਕੈਮਰੇ ਤੋਂ ਡਰਦੀ, ਬਾਕੀ ਵੱਛੀ ਹੈਗੀ ਇਦਾਂ ਹੀ ਆ।
ਅੱਗੇ ਕਰਿਓ ਥੋੜੀ ਜਿਹੀ, ਥਣ ਦਿਖਾ ਦਈਏ ਇਹਦੇ।
ਆਖ ਹੈਗੀ ਇਦਾਂ ਹੀ ਠੰਡੀ ਠੰਡੀ ਆ, ਵਿਖਾ ਦੋ। ਥਣ ਤੁਹਾਨੂੰ ਬਹੁਤ ਚੰਗਾ ਹੈ।
ਅਗਲੇ ਪਿਛਲੇ ਥਾਣੇ ਦੇ ਦੇਖ ਸਕਦੇ ਜੀ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਭਾਜੀ ਜਾਇਜ਼ ਦੇ ਦੇਣੀ, ਪਲੀ ਜੁੜੀ ਵੈੜ ਆ, ਜਾਤ ਕਾਹਦੇ ਆ, ਪਹਿਲਾ ਸੂਆ ਲਾ ਲੇ ਭਾਵੇਂ ਦੂਜਾ ਲਾ ਲੇ।
ਹਾਂਜੀ,
ਇਹ ਦੇ ਦਈਏ ਭਾਜੀ 13,000 ਦੀ,
11-12 ਹਜ਼ਾਰ ਦੀ ਦੇ ਦਈਏ।
11,000 ਰੁਪਏ ਦੀ ਵੱਛੀ ਦੇ ਦਾਂਗੇ ਭਾਜੀ।
ਠੀਕ ਹੈ ਜੀ।
ਬਾਕੀ ਵੈੜ ਵੇਖ ਲਓ, ਪੂਰੀ ਸੋਹਣੀ ਵੈੜ ਜੋ, ਥਣ ਲੇਵਾ ਚੰਗਾ ਲੱਗਾ ਜੋ।
ਠੀਕ ਹੈ।
ਹਾਂਜੀ ਹਾਂਜੀ।
ਤੇ ਆਹ ਗਾਂ ਗੱਭਣ ਜੇ?
ਇਹ ਗੱਭਣ ਭਾਜੀ, ਇਹ ਇੱਕ ਹਫ਼ਤਾ ਲੈ ਜੂ ਪੂਰਾ।
ਠੀਕ ਆ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ 10 ਤੋਂ ਬਾਹਰ ਹੀ ਇਹਨੇ ਚਵਾਇਆ ਪਹਿਲੇ ਸੂਏ, ਐਰਕਾਂ ਵੀ ਬਾਹਰ ਹੀ ਚਵਾਊਗੀ। ਦੂਜਾ ਸੂਆ ਸੂਣੀ ਜੋ ਭਾਜੀ। ਬਾਕੀ ਭਾਜੀ ਇਹ ਕ੍ਰੋਸ ਬਰੀਡ ਜੋ, ਮਈਆਂ ਵਰਗਾ ਦੁੱਧ, ਜਿੱਥੇ ਮਰਜ਼ੀ ਆਏ ਤੇ ਥੱਲੇ ਬਹਿ ਜਾਓ। ਆਹ ਥਣ ਤੁਹਾਨੂੰ ਖਾ ਬਹੁਤ ਚੰਗਾ ਲੱਗਾ ਜੀ ਭਾਜੀ।
ਆਹ ਦੇਖ ਸਕਦੇ ਜੀ।
ਹਾਂਜੀ ਭਾਈ, ਕ੍ਰੋਸ ਬਰੀਡ ਭਾਜੀ ਵੈੜ ਆ, ਮਈਆਂ ਵਰਗਾ ਦੁੱਧ ਆ।
ਪਲੀ ਜੁੜੀ ਭਾਈ, ਸਾਂਭੀ ਸੁੰਭੀ ਚੰਗੀ ਜੋ ਵੈੜ ਹੈ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਈ ਦੇ ਦਈਏ 25,000 ਦੀ ਇਹ ਵੀ।
25 ਦੀ ਨਾ ਦਈਏ, ਕਰ ਦੋ ਕੋਈ ਮਾਨਤਾ ਨਾ।
ਪੂਰੇ 22,000 ਦੀ ਭਾਜੀ ਵੈੜ ਦੇ ਦਾਂਗੇ।
ਅੱਛਾ, 22,000 ਦੀ।
ਮੌਕੇ ਤੇ ਭਾਜੀ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ।
ਥਣ ਥੁਣ ਵਿਖਾ ਦਿਓ, ਥਣ ਲਿਆ ਹਜੇ ਤੇ ਭਾਜੀ ਬਾਨੀ ਵੇਚੀ ਆ ਵੇਖੋ।
ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਤੁਹਾਡੇ ਘਰੋਂ ਕੋਈ ਪਾਸ ਕਰਕੇ ਆਣਾ।
ਬਾਕੀ ਭਾਜੀ ਗੱਭਣ ਆਪਣੀ ਪਾਸ ਕਰੋ, ਸੂਈ ਆਪਣੀ ਚੋ ਚਵਾ ਕੇ ਲੈ ਜਾਓ।
ਹਾਂਜੀ, ਚੋ ਚਵਾ ਕੇ ਤਸੱਲੀ ਕਰਕੇ ਤੇ ਵੇਚ ਚਾ ਕੇ ਪਸ਼ੂ ਖਰੀਦੋ ਜੀ।